ਬਾਜ਼ਾਰ ਨਾਲੋਂ ਸਸਤੀ ਹੈ ਜੀ।
ਠੀਕ ਹੈ, ਬਾਜ਼ਾਰ ਨਾਲੋਂ ਸਸਤੀ ਹੈ।
ਹਾਂਜੀ।
ਜਿਵੇਂ ਆਹ ਭੈਣੇ ਪੈਕਿੰਗ ਆ ਟਾਈਡ ਦੀ, ਕਿੰਨੇ ਕਿਲੋ ਦੀ ਪੈਕਿੰਗ ਆ?
ਹਾਂਜੀ। ਇਹ 665 ਦੀ।
9 ਕਿਲੋ ਦੀ ਪੈਕਿੰਗ ਆ, 665 ਦੀ।
ਹਾਂਜੀ ਹਾਂਜੀ, 9 ਕਿਲੋ ਦੀ।
ਦਾਲਾਂ ਸਬਜ਼ੀਆਂ ਭੈਣੇ ਇਹ ਰਾਜਸਥਾਨ ਦੀਆਂ ਦਾਲਾਂ ਸਬਜ਼ੀਆਂ।
ਇਹ ਰਾਜਸਥਾਨਾਂ ਦੀਆਂ ਜੀ ਆਪਣੀ। ਹਾਂਜੀ ਹਾਂਜੀ, ਵਧੀਆ ਜੀ।
ਠੀਕ ਹੈ, ਪੂਰੀ ਸੋਧ ਵਾਲੀਆਂ।
ਆ ਵੇਖੋ, ਬਿਨਾਂ ਪਾਲਿਸ਼, ਬਿਨਾਂ ਪਾਲਿਸ਼ ਤੋਂ।
ਠੀਕ ਹੈ, ਬਿਨਾਂ ਪਾਲਿਸ਼ ਤੋਂ। ਲੈ ਨਿਗਾਹ ਮਰਾ ਦੇ ਕਰਾਂ, ਨੇੜੇ ਕੈਮਰਾ ਲਾ ਦੇ ਕਰਾਂ।
ਹਾਂਜੀ,
ਲੈ ਬਿਨਾਂ ਪਾਲਿਸ਼ ਤੋਂ ਦੋ ਜਿਵੇਂ ਸੈੱਟ ਲੈਂਦੇ ਆ, ਦੋ ਸੈੱਟ ਨਾਲ ਇੱਕ ਸੈੱਟ ਫ੍ਰੀ।
ਹਾਂਜੀ, ਇੱਕ ਸੈੱਟ ਫ੍ਰੀ।
ਲੈ ਵੀ ਲੈਕਸ ਦਾ ਤੁਸੀਂ ਨਿਗਾਹ ਮਾਰ ਲਓ ਦੋਸਤੋ, ਦੋ ਸੈੱਟ ਜੇ ਲੈਂਦੇ ਆ ਤੇ ਇੱਕ ਸੈੱਟ ਉਹਦੇ ਨਾਲ ਲੈਕਸ ਦਾ ਤੁਹਾਨੂੰ ਫ੍ਰੀ ਮਿਲੂਗਾ।
ਹਾਂਜੀ, ਬਾਏ 1 ਗੈਟ 1 ਹੈ ਜੀ।
ਸਪੈਸ਼ਲ ਆਫਰ ਆ। ਠੀਕ ਹੈ, ਜੇ ਆਪਾਂ ਗੱਲ ਕਰੀਏ ਬਾਏ 1 ਗੈਟ 1 ਫ੍ਰੀ ਆ।
ਹਾਂਜੀ ਹਾਂਜੀ, ਇੱਕ ਨਾ ਇੱਕ ਫ੍ਰੀ।
ਠੀਕ ਹੈ, ਇਹ ਇੱਕ ਨਾ ਇੱਕ ਫ੍ਰੀ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਖੜੇ ਹਾਂ ਮਲੋਟ ਸ਼ਹਿਰ ਦੇ ਵਿੱਚ, ਮਲੋਟ ਆਊਟਲੈਟ ਦੇ ਵਿੱਚ, ਤੇ ਮਲੋਟ ਵਾਲਿਓ ਤੁਹਾਡੇ ਲਈ ਆਪਾਂ ਸਪੈਸ਼ਲ ਆਫਰਾਂ ਲੈ ਕੇ ਆਏ ਹਾਂ। ਵੱਖਰਾ ਮਾਰਟ ਤੇ ਪਹੁੰਚੇ ਆਪਾਂ ਗਰੋਸਰੀ ਸਟੋਰ ਤੇ, ਤੇ ਬਾਕੀ ਤੁਹਾਨੂੰ ਆਪਾਂ ਅੰਦਰ ਜਾ ਕੇ ਵੀ ਦਿਖਾਵਾਂਗੇ ਮੇਨ ਰੋਡ ਦੇ ਉੱਪਰ ਜੋ ਕਿ ਬਾਈਆਂ ਦਾ ਸ਼ਾਪ ਆ। ਇੱਧਰ ਤੁਸੀਂ ਨਿਗਾਹ ਮਾਰ ਲਓ ਸੜਕ ਦੇ ਮੇਨ ਰੋਡ ਦੇ ਉੱਪਰ। ਆਊਟ ਇੱਕ ਵਾਰੀ ਨਿਗਾਹ ਮਰਾ ਦੇ ਬੈਨਰ ਤੇ ਵੱਖਰਾ ਮਾਰਟ, ਤੇ ਅੰਦਰ ਲਿਆ ਆਪਾਂ ਅੰਦਰ ਚੱਲ ਕੇ ਦਿਖਾਉਣੇ ਆ ਤੁਹਾਨੂੰ। ਹਾਂਜੀ ਦੋਸਤੋ, ਆਪਾਂ ਅੰਦਰ ਪਹੁੰਚੇ ਆ ਤੇ ਆਪਾਂ ਤੁਹਾਨੂੰ ਦਿਖਾਵਾਂਗੇ ਇੱਥੇ ਰੇਟਾਂ ਬਾਰੇ, ਆਪਾਂ ਤੁਹਾਨੂੰ ਨਾ ਵੀ ਦਿਖਾਵਾਂਗੇ ਕੀ ਆਫਰਾਂ ਚੱਲਦੀਆਂ ਰਹਿੰਦੀਆਂ, ਹਰ ਵਾਰ ਬਦਲ ਬਦਲ ਆਫਰਾਂ ਚੱਲਦੀਆਂ, ਤੇ ਬਾਕੀ ਸਰਫ ਤੇ ਵੀ ਸਪੈਸ਼ਲ ਆਫਰ ਚੱਲਦੀ ਆ। ਇੱਥੇ ਤੁਹਾਨੂੰ ਭਾਂਡੇ ਮਾਂਜਣ ਤੋਂ ਲੈ ਕੇ ਸਾਬਣ ਤੋਂ ਲੈ ਕੇ ਦਾਲਾਂ ਸਬਜ਼ੀਆਂ ਵਗੈਰਾ ਤੇ ਤੇਲ ਸ਼ੈਂਪੂ ਵਗੈਰਾ ਤੇ ਸਭ ਆਈਟਮਾਂ ਤੁਹਾਨੂੰ ਮਿਲਣਗੀਆਂ। ਤੇ ਇੱਥੇ ਤੁਸੀਂ ਪਹੁੰਚਣਾ, ਵਿਜ਼ਿਟ ਕਰਨਾ ਇੱਥੇ, ਤੇ ਲੋਕੇਸ਼ਨ ਆਪਾਂ ਤੁਹਾਨੂੰ ਦੱਸੀ ਹੈ, ਬਾਕੀ ਨੰਬਰ ਵੀ ਆਪਾਂ ਸਕਰੀਨ ਤੇ ਚਲਾਵਾਂਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਵੱਧ ਤੋਂ ਵੱਧ, ਤੇ ਆਪਾਂ ਕਰਾਉਣੇ ਆ ਗੱਲਬਾਤ ਭੈਣ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਭੈਣੇ, ਆਪਣਾ ਨਾਮ ਦੱਸ ਦਿਓ।
ਸਤਿ ਸ਼੍ਰੀ ਅਕਾਲ ਜੀ। ਹਰਪ੍ਰੀਤ ਕੌਰ।
ਠੀਕ ਹੈ, ਤੇ ਭੈਣੇ ਇੱਥੇ ਕੀ ਆਫਰਾਂ ਲੱਗੀਆਂ ਆਪਣੇ? ਮੰਨ ਲਓ ਹਰੇਕ ਚੀਜ਼ ਦੀ ਆਫਰ ਆ, ਥੋੜਾ ਜਿਹਾ ਉੱਚੀ ਬੋਲੋ ਜੀ।
ਇੱਥੇ ਆਪਣੇ ਕੋਲੇ ਹਰ ਇੱਕ ਚੀਜ਼ ਦੀ ਆਫਰ ਹੈ ਜੀ। ਹਾਂਜੀ, ਆਪਣੇ ਕੋਲੇ ਹਰ ਇੱਕ ਚੀਜ਼ ਦੀ ਆਫਰ ਹੈ ਜੀ।
ਠੀਕ ਹੈ ਜੀ, ਮੰਨ ਲਓ ਆ ਸ਼ੈਂਪੂ ਵਗੈਰਾ ਪਏ ਆ ਜੀ।
ਹਾਂਜੀ, ਸ਼ੈਂਪੂ ਵਗੈਰਾ, ਸਾਬਣ ਵਗੈਰਾ।
ਹਾਂਜੀ, ਤੇ ਇਹਨਾਂ ਦੇ ਆਫਰਾਂ ਲੱਗਦੀਆਂ ਰਹਿੰਦੀਆਂ।
ਹਾਂਜੀ
ਠੀਕ ਹੈ, ਜਿਵੇਂ ਸਾਰੇ ਦਿਨ ਆਫਰ ਆਪਣੇ ਲੱਗਦੀਆਂ ਰਹਿੰਦੀਆਂ, ਬਦਲ ਬਦਲ ਆਫਰਾਂ ਲਾਉਂਦੇ ਰਹਿੰਦੇ ਹਨਾ।
ਹਾਂਜੀ ਹਾਂਜੀ,
ਜਿਵੇਂ ਸਾਬਣਾਂ ਤੇ ਲਾ ਰੱਖੀਆਂ ਤੁਸੀਂ, ਦੋ ਜਿਵੇਂ ਸੈੱਟ ਲੈਂਦੇ ਆ, ਦੋ ਸੈੱਟ ਨਾਲ ਇੱਕ ਸੈੱਟ ਫ੍ਰੀ।
ਇੱਕ ਸੈੱਟ ਫ੍ਰੀ।
ਲੈ ਵੀ ਲੈਕਸ ਦਾ ਤੁਸੀਂ ਨਿਗਾਹ ਮਾਰ ਲਓ ਦੋਸਤੋ, ਦੋ ਸੈੱਟ ਜੇ ਲੈਂਦੇ ਆ ਤੇ ਇੱਕ ਸੈੱਟ ਉਹਦੇ ਨਾਲ ਲੈਕਸ ਦਾ ਤੁਹਾਨੂੰ ਫ੍ਰੀ ਮਿਲੂਗਾ। ਤੇ ਬਾਕੀ ਤੁਸੀਂ ਰੇਟਾਂ ਬਾਰੇ ਤੁਹਾਨੂੰ ਆਪੇ ਪਤਾ ਲੱਗ ਜੂ, ਤਿੰਨ ਸੈੱਟ ਮਿਲਦੇ, ਦੋ ਸੈੱਟਾਂ ਦੇ ਰੇਟ ਦੇ ਤੁਹਾਨੂੰ ਤਿੰਨ ਸੈੱਟ ਮਿਲਦੇ ਆ।
ਹਾਂਜੀ ਹਾਂਜੀ,
ਤੇ ਇੱਧਰ ਵੀ ਆ ਗੇੜਾ ਕਢਾ ਦੇ ਬਈ, ਆ ਜਾ ਕਰਾਂ। ਇੱਧਰ ਸਰਫ ਪਈ ਆ, ਬਾਕੀ ਸਰਫ ਤੁਹਾਨੂੰ ਆਪਾਂ ਅੱਗੇ ਵੀ ਡਿਸਕਾਊਂਟ ਦਿਖਾਵਾਂਗੇ, ਸ਼ੁਰੂ ਦੇ ਵਿੱਚ ਪਈ ਆ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਤੇ ਇੱਧਰ ਵੀ ਨਿਗਾਹ ਮਰਾ ਦੇ ਤੁਸੀਂ ਕਰਾਂ, ਆ ਜਾ ਨਾਲ ਨਾਲ ਲਈ ਆ ਕਰਾਂ, ਕੀ ਕੀ ਸਮਾਨ ਪਿਆ ਤੁਸੀਂ ਨੋਟ ਕਰ ਲਓ। ਇੱਧਰ ਵੀ ਦਿਖਾ ਦੇ, ਇੱਧਰ ਬੱਚਿਆਂ ਵਾਲਾ ਦਿਖਾ ਦਿਓ, ਆ ਜਾ ਭੈਣੇ ਇੱਧਰ ਕਰਾਂ। ਇੱਧਰ ਤੁਸੀਂ ਕੁਰਕੁਰੇ ਵਗੈਰਾ, ਲੇਜ਼ ਵਗੈਰਾ ਜਿਵੇਂ, ਤੇ ਇੱਧਰ ਮਾਰੋ ਨਿਗਾਹ ਕਰਾਂ।
ਇੱਥੇ ਬਾਏ 1 ਗੈਟ 1,
ਤੇ ਬਿਸਕੁਟਾਂ ਦੇ ਸਪੈਸ਼ਲ ਆਫਰ ਆ।
ਬਾਏ 1 ਗੈਟ 1 ਹੈ ਜੀ।
ਠੀਕ ਹੈ, ਜੇ ਆਪਾਂ ਗੱਲ ਕਰੀਏ ਬਾਏ 1 ਗੈਟ 1 ਫ੍ਰੀ ਆ।
ਹਾਂਜੀ ਹਾਂਜੀ, ਇੱਕ ਨਾ ਇੱਕ ਫ੍ਰੀ।
ਠੀਕ ਹੈ, ਇਹ ਇੱਕ ਨਾ ਇੱਕ ਫ੍ਰੀ।
ਹਾਂਜੀ
ਮੰਨ ਲਓ ਇੱਕ ਦਾ ਰੇਟ ਦੇਣਾ ਆਪਾਂ ਨੂੰ ਦੋ ਮਿਲ ਜਾਣੇ ਆ।
ਹਾਂਜੀ ਹਾਂਜੀ,
ਠੀਕ ਹੈ ਜੀ, ਤੇ ਆਪਾਂ ਉੱਪਰ ਲੈਂਦੇ ਕਿ ਨੀਚੇ ਵਾਲਿਆਂ ਦੇ ਵੀ ਆ?
ਆਹ ਦੋਨੇ ਲੈਣਾ ਤੇ ਜੀ, ਵੱਡਿਆਂ ਤੇ।
ਅੱਛਾ, ਦੋ ਉੱਪਰਲੀਆਂ ਲੈਣਾ ਦੇ ਆ, ਵੱਡਿਆਂ ਦੇ।
ਹਾਂਜੀ
ਠੀਕ ਹੈ, ਆਹ ਵੇਖ ਲਓ ਦੋਸਤੋ, ਤੁਹਾਨੂੰ ਆਪਾਂ ਚੱਕ ਕੇ ਦਿਖਾ ਦਿੰਨੇ ਆ। ਜਿਵੇਂ ਤੁਸੀਂ ਗੁੱਡ ਡੇ ਵਾਲਾ ਲੈਣਾ, ਤੁਸੀਂ ਇੱਕ ਪੈਕਟ ਦੇ ਪੈਸੇ ਭਰਨੇ ਆ ਤੇ ਤੁਹਾਨੂੰ ਇੱਕ ਨਾਲ ਪੈਕਟ ਫ੍ਰੀ ਮਿਲਣਾ। ਤੇ ਕਰੋ ਚੈੱਕ, ਤੁਹਾਨੂੰ ਆਪਾਂ ਅੱਗੇ ਵੀ ਦਿਖਾਉਣੇ ਆ।
ਹਾਂਜੀ,
ਆਜੋ ਕਰਾਂ।
ਤੇ ਹੋਰ ਆਪਾਂ ਕੀ ਲਾ ਰੱਖੀਆਂ ਆਫਰ ਵੀਰੇ?
ਇਹਨਾਂ ਤੇ ਵੀ ਹੈ ਜੀ। ਔਰ ਹਾਂਜੀ, ਇਹ ਬਾਏ 1 ਗੈਟ 1 ਇਹ ਵੀ।
ਠੀਕ ਹੈ, ਇਹਨਾਂ ਤੇ ਕੀ ਆਫਰ ਲਾ ਰੱਖੀ ਆ? ਅੱਛਾ, ਇਹ ਵੀ ਬਾਏ 1 ਗੈਟ ਫ੍ਰੀ ਹੈ। ਤੇ ਇੱਧਰ ਭੁਜੀਆ ਵਗੈਰਾ ਤੇ ਜਿਵੇਂ,
ਇੱਧਰ ਵੀ ਬਾਏ 1 ਗੈਟ 1 ਹੈ ਜੀ, ਇੱਕ ਨਾ ਇੱਕ ਫ੍ਰੀ।
ਅੱਛਾ, ਇੱਧਰ ਵੀ ਇੱਕ ਨਾ ਇੱਕ ਫ੍ਰੀ। ਜਿਵੇਂ ਮੰਨ ਲਓ ਆਹ ਕਿਸੇ ਨੇ ਚੱਕਿਆ, ਠੀਕ ਹੈ ਜੀ, ਇਹਦੇ ਉੱਪਰ ਵੀ ਲਿਖਿਆ ਬਾਏ 1 ਗੈਟ 1 ਫ੍ਰੀ।
ਹਾਂਜੀ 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 ਹਾਂਜੀ, ਇੱਕ ਨਾ ਇੱਕ ਫ੍ਰੀ।
ਠੀਕ ਹੈ, ਇੱਕ ਦੇ ਪੈਸੇ ਭਰਨੇ ਆ, ਇੱਕ ਨਾਲ ਫ੍ਰੀ। ਠੀਕ ਹੈ, ਇੱਕ ਨਾਲ ਇੱਕ ਫ੍ਰੀ। ਠੀਕ ਆ। ਰੀਅਲ ਜੂਸ ਵਗੈਰਾ ਜਿਵੇਂ ਆਪਾਂ ਗੱਲ ਕਰੀਏ, ਇਹਨਾਂ ਤੇ ਵੀ ਆਫਰ ਹੈਗੀ ਆ।
ਹਾਂਜੀ ਹਾਂਜੀ।
ਠੀਕ ਹੈ ਜੀ। ਲੈ ਵੀ ਦੋਸਤੋ, ਇੱਧਰ ਨਿਗਾਹ ਮਰਾ ਦਿਓ ਕਰਾਂ, ਕੋਲਡ ਡਰਿੰਕ ਆ ਗਿਆ। ਤੇ ਇੱਧਰ ਵੀ ਆਪਾਂ ਅਗਲੇ ਪਾਸੇ ਦਿਖਾ ਦਿਓ ਘੁੰਮ ਕੇ ਕਰਾਂ। ਇੱਧਰ ਦਾਲਾਂ ਸਬਜ਼ੀਆਂ ਵਾਲੇ ਪਾਸੇ ਲਿਆ ਕਰਾਂ ਬਾਈ, ਇੱਧਰ ਲਿਆ ਕਰਾਂ। ਇਹ ਬਾਈ ਕਹਿੰਦੇ ਕਿੱਥੋਂ ਦੀਆਂ ਦਾਲਾਂ ਸਬਜ਼ੀਆਂ ਭੈਣੇ? ਇਹ ਰਾਜਸਥਾਨ ਦੀਆਂ ਦਾਲਾਂ ਸਬਜ਼ੀਆਂ।
ਇਹ ਰਾਜਸਥਾਨਾਂ ਦੇ ਜੀ ਆਪਣੇ ਕੋਲ। ਹਾਂਜੀ ਹਾਂਜੀ, ਵਧੀਆ ਜੀ।
ਠੀਕ ਹੈ, ਪੂਰੀ ਸੋਧ ਵਾਲੀਆਂ।
ਆ ਵੇਖੋ, ਬਿਨਾਂ ਪਾਲਿਸ਼, ਬਿਨਾਂ ਪਾਲਿਸ਼ ਤੋਂ।
ਠੀਕ ਹੈ, ਬਿਨਾਂ ਪਾਲਿਸ਼ ਤੋਂ। ਲੈ ਨਿਗਾਹ ਮਰਾ ਦੇ ਕਰਾਂ, ਨੇੜੇ ਕੈਮਰਾ ਲਾ ਦੇ ਕਰਾਂ।
ਹਾਂਜੀ
ਲੈ ਬਿਨਾਂ ਪਾਲਿਸ਼ ਤੋਂ ਕਰ ਲਓ ਚੈੱਕ ਕਰਾਂ।
ਹਾਂਜੀ
ਕੋਈ ਨਹੀਂ, ਇਹ ਆਪਾਂ ਆਹ ਚੱਕ ਕੇ ਦੇਖ ਲੈਣੇ, ਇੱਧਰਲੀ ਦਿਖਾ ਦੇ ਕਰਾਂ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ, ਆਹ ਛੋਲਿਆਂ ਦੇ ਦਿਖਾ ਦੇ ਬਾਈ ਇੱਧਰ ਕਰਾਂ।
ਉਧਰ ਮੂੰਗ ਦਾਲ ਦੇਖੋ ਜੀ ਉਧਰ। ਹਾਂਜੀ,
ਠੀਕ ਹੈ, ਲੈ ਕਰੋ ਚੈੱਕ ਕਰਾਂ। ਛੋਲੇ ਵੇਖ ਲਓ ਤੁਸੀਂ, ਪੂਰੀ ਸਫਾਈ ਵਾਲੇ ਆ।
ਇੱਧਰ ਦੇਖੋ, ਇੱਧਰ ਦੇਖੋ ਜੀ, ਬਿਨਾਂ ਪਾਲਿਸ਼ ਤੋਂ।
ਠੀਕ ਹੈ, ਬਿਨਾਂ ਪਾਲਿਸ਼ ਤੋਂ ਆ।
ਹਾਂਜੀ
ਠੀਕ ਹੈ, ਮੂੰਗੀ ਪਈ ਆ ਉਧਰ, ਮਾਂਹ ਪਏ ਆ ਇੱਧਰ, ਨਿਗਾਹ ਮਾਰੋ ਤੁਸੀਂ ਕਰਾਂ।
ਹਾਂਜੀ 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 ਹਾਂਜੀ।
ਤੇ ਬਾਕੀ ਇੱਧਰ ਚੌਲ ਪਏ ਆ, ਹਨਾ। ਠੀਕ ਹੈ, ਜੇ ਗੁੜ ਗੱਲ ਕਰੀਏ ਭੈਣੇ, ਇਹ ਗੁੜ ਫਿਰ?
ਬਹੁਤ ਵਧੀਆ ਜੀ।
ਠੀਕ ਹੈ, ਇਹ ਵੀ ਰਾਜਸਥਾਨ ਦਾ ਜਿਵੇਂ।
ਹਾਂਜੀ, ਰਾਜਸਥਾਨ ਦਾ ਜੀ ਸਾਰਾ।
ਠੀਕ ਹੈ, ਮਾੜਾ ਚੱਕ ਕੇ ਦਿਖਾ ਦਿਓ। ਇਹ ਚਾਹ ਵਾਲਾ ਵੀ ਸਪੈਸ਼ਲ ਹੈਗੇ।
ਆਹ ਚਾਹ ਵਾਲਾ ਜੀ, ਪਤਾਸਾ ਗੁੜ।
ਠੀਕ ਹੈ, ਹਾਂ ਚਾਹ ਵਾਲਾ।
ਹਾਂਜੀ, ਆਹ ਖਾਣ ਵਾਲਾ ਜੀ।
ਠੀਕ ਹੈ, ਆਹ ਵਾਲਾ ਇਹ ਖਾਣ ਵਾਲਾ ਗੁੜ ਆ ਗਿਆ ਜੀ।
ਹਾਂਜੀ, ਆ ਹਾਂਜੀ
ਠੀਕ ਹੈ, ਲੈ ਇੱਧਰ ਮਾੜਾ ਜਿਹਾ ਹੋਰ ਲਿਆ ਕਰਾਂ ਬਾਈ, ਇੱਧਰ ਦਿਖਾ ਦਈਏ ਆਪਾਂ। ਠੀਕ ਹੈ, ਇੱਧਰ ਪੈਕਟਾਂ 'ਚ ਪਈਆਂ ਦਾਲਾਂ ਸਬਜ਼ੀਆਂ ਜੀ।
ਹਾਂਜੀ ਹਾਂਜੀ, ਪੈਕਿੰਗ ਵਾਲੀ ਹੈ ਜੀ।
ਅੱਛਾ, ਪੈਕਿੰਗ ਵਾਲੀ, ਇਹ ਕਿਲੋ ਕਿਲੋ ਦੀ ਪੈਕਿੰਗ ਕਿ?
ਹਾਂਜੀ, ਅੱਧਾ ਅੱਧਾ ਕਿਲੋ ਵਾਲੀ ਵੀ ਤੇ ਕਿਲੋ ਕਿਲੋ ਵਾਲੀ ਵੀ।
ਅੱਛਾ, ਸਾਰੀ ਪੈਕਿੰਗ ਮਿਲ ਜੂਗੀ ਆਪਣੇ ਕੋਲੇ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਠੀਕ ਹੈ, ਇੱਧਰ ਚਾਹ ਵਗੈਰਾ ਦਿਖਾ ਦੇ ਬਾਈ ਕਰਾਂ, ਤਾਜ ਮਹਿਲ ਦੀ ਚਾਹ ਸਪੈਸ਼ਲ।
ਹਾਂਜੀ।
ਬਾਜ਼ਾਰ ਨਾਲੋਂ ਆਪਣਾ ਫਰਕ ਹੈ?
ਤੇ ਆਪਣੇ ਬਾਜ਼ਾਰ ਨਾਲ ਆਪਣਾ ਸਸਤਾ ਸਮਾਨ ਆ ਜੀ ਸਾਰਾ।
ਠੀਕ ਹੈ, ਬਾਜ਼ਾਰ ਨਾਲੋਂ ਸਸਤਾ।
ਹਾਂਜੀ ਹਾਂਜੀ
ਠੀਕ ਹੈ, ਇੱਧਰ ਦਿਖਾ ਦਿੰਦੇ ਆਪਾਂ ਕਰਾਂ। ਇੱਧਰ ਘਿਓ ਵਗੈਰਾ ਆ ਗਏ, ਜਿਵੇਂ ਡਾਲਡਾ ਘਿਓ ਆ ਗਿਆ, ਇੱਧਰ ਵੇਖ ਲਓ ਤੁਸੀਂ।
ਹਾਂਜੀ
ਫੋਰਚੂਨਰ ਦੇ ਜਿਵੇਂ ਕੈਨ ਆ ਗਏ। ਠੀਕ ਹੈ, ਰਿਫਾਈਨਡ ਦੇ।
ਹਾਂਜੀ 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 ਹਾਂਜੀ
ਇੱਧਰ ਮਾਰ ਲਓ। ਜੇ ਭੈਣੇ ਆਹ ਗੱਲ ਕਰੀਏ ਤਾਂ ਪਹਿਲਾਂ ਚੱਲਦੇ ਹੁੰਦੇ ਸੀ, ਮੰਨ ਲਓ ਜਿਵੇਂ ਆਹ ਕਰਕੇ ਆਹ ਤਾਂ ਬਾਲਟੀਆਂ ਹੀ ਪਹਿਲਾਂ ਚੱਲਦੇ ਹੁੰਦੇ ਡੱਬੇ 'ਚ, ਇਹ ਤੁਸੀਂ ਕਿੱਥੋਂ ਲਿਆਏ ਹੁਣ ਲੱਭ ਕੇ?
ਹਾਂਜੀ। ਇਹ ਵੀ ਕੰਪਨੀ ਵਾਲੇ ਨੇ ਦਿੱਤੇ।
ਅੱਛਾ, ਕੰਪਨੀ ਵਾਲਿਆਂ ਨੇ ਦਿੱਤੇ ਆ। ਆਹ ਵੇਖ ਲਓ ਦੋਸਤੋ, ਕਿੰਨੇ 2 ਲੀਟਰ ਦੀ ਪੈਕਿੰਗ ਆ ਇਹ।
ਹਾਂਜੀ ਹਾਂਜੀ
ਠੀਕ ਹੈ, 2 ਲੀਟਰ ਦੀ ਪੈਕਿੰਗ ਆ ਡਾਲਡਾ ਦੀ, ਨਾਲੇ ਤੁਹਾਡੇ ਕਈ ਨਹੀਂ ਕੰਮ ਵੀ ਆਊਗੀ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਜਿਵੇਂ 5-5 ਲੀਟਰ ਵਾਲੀਆਂ ਪਈਆਂ। ਤੇ ਜਿਹੜੇ ਆਹ ਪੈਕਿੰਗ ਕਰੀਏ, ਇਹ ਕਾਹਦੀ ਹੈ ਫਿਰ?
ਹਾਂਜੀ ਹਾਂਜੀ। ਇਹ ਚੌਲ ਹੈ ਜੀ।
ਅੱਛਾ, ਚੌਲ ਆ ਇਹ।
ਹਾਂਜੀ, ਪੈਕਿੰਗ ਵਾਲੇ।
ਠੀਕ ਹੈ, ਪੈਕਿੰਗ ਵਾਲੇ 5-5 ਕਿਲੋ ਵਾਲੇ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਤੇ ਆਪਣੀ ਰਹਿ ਗਈ ਇੱਕ ਸਰਫ, ਤੇ ਸਰਫ ਤੇ ਸਪੈਸ਼ਲ ਆਫਰਾਂ ਲੱਗੀਆਂ, ਤੇ ਬਾਕੀ ਤੁਹਾਨੂੰ ਆਪਾਂ ਉਹ ਵੀ ਦਿਖਾਉਣੇ ਆ ਇੱਧਰ।
ਹਾਂਜੀ ਹਾਂਜੀ। ਆਪਣੇ ਕੋਲ ਖੰਡ ਵੀ ਪੈਕਿੰਗ ਵਾਲੀ ਹੈ ਜੀ।
ਅੱਛਾ, ਖੰਡ ਵੀ ਪੈਕਿੰਗ ਵਾਲੀ। ਇਹ ਕੈਮਰਾ ਦੇ ਕਹਿੰਦਾ ਰੇਟਾਂ ਬਾਰੇ ਆਪਾਂ ਤੁਹਾਨੂੰ ਫੇਰ ਜਾਣਕਾਰੀ ਲੈ ਕੇ ਦੱਸਾਂਗੇ।
ਹਾਂਜੀ
ਮਿਸਟਰ ਵਾਈਟ ਦੀ ਪਈ ਆ, ਟਾਈਡ ਦੀ ਪਈ ਆ, ਸਰਫ ਐਕਸਲ ਪਈ ਆ ਤੇ ਘੜੀ ਪਈ ਆ, ਸਾਰੀਆਂ ਵੈਰਾਈਟੀਆਂ ਪਈਆਂ, ਤੁਸੀਂ ਚੈੱਕ ਕਰ ਲਓ ਕਰਾਂ।
ਹਾਂਜੀ ਹਾਂਜੀ, ਆਪਣੇ ਬਾਜ਼ਾਰ ਨਾਲੋਂ ਸਸਤੀ ਹੈ ਜੀ।
ਠੀਕ ਹੈ, ਬਾਜ਼ਾਰ ਨਾਲ ਸਸਤੀ ਆ।
ਹਾਂਜੀ
ਜਿਵੇਂ ਆਹ ਭੈਣੇ ਪੈਕਿੰਗ ਆ ਟਾਈਡ ਦੀ, ਕਿੰਨੇ ਕਿਲੋ ਦੀ ਪੈਕਿੰਗ ਆ?
ਹਾਂਜੀ। ਇਹ 665 ਦੀ।
9 ਕਿਲੋ ਦੀ ਪੈਕਿੰਗ ਆ, 665 ਦੀ।
ਹਾਂਜੀ ਹਾਂਜੀ, 9 ਕਿਲੋ ਦੀ। ਹਾਂਜੀ
ਠੀਕ ਹੈ, 665 ਰੁਪਏ ਦੀ ਆ ਇਹ, ਤੁਸੀਂ ਹਿਸਾਬ ਆਪੇ ਲਾ ਲਿਓ ਕਿੰਨੇ ਦੀ ਪੈਂਦੀ ਹੈ।
ਹਾਂ ਹਾਂਜੀ ਹਾਂਜੀ ਹਾਂਜੀ, 600 ਦਾ ਜੀ।
ਜਿਵੇਂ ਆਹ ਸਰਫ ਐਕਸਲ ਆ, ਇਹ ਹੈਗਾ 7 ਕਿਲੋ, 600 ਦਾ।
ਹਾਂਜੀ ਹਾਂਜੀ
ਠੀਕ ਹੈ, ਜੇ ਕਿਲੋ ਦੇ ਹਿਸਾਬ ਨਾਲ ਲੈਂਦੇ ਮਤਲਬ ਆਪਾਂ ਸਸਤਾ ਪੈਂਦਾ ਹੈ ਹਨਾ,
ਹਾਂ ਹਾਂਜੀ, ਕਿਲੋ ਦਾ ਆਪਾਂ ਨੂੰ ਕੋਈ ਮਹਿੰਗਾ ਪੈਂਦਾ ਤੇ ਪੈਕਿੰਗ ਸਸਤੀ ਪੈਂਦੀ ਸਾਨੂੰ।
ਪੈਕਿੰਗ ਸਸਤੀ ਪੈਂਦੀ ਹੈ। ਠੀਕ ਹੈ, ਤਾਂ ਪੈਕਿੰਗ ਤੇ ਆਫਰ ਲਾ ਰੱਖੀ ਆਪਾਂ ਹਨਾ।
ਹਾਂਜੀ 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 ਹਾਂਜੀ।
ਤੇਰਾ ਆਸ ਘੜੀ ਲੈਣੀ ਹੈ ਹਨਾ, ਇਹ ਜੀ ਆਪਣਾ ਆਫਰ ਆ। ਠੀਕ ਹੈ, ਜੇ ਆਪਾਂ ਗੱਲ ਕਰੀਏ ਆਹ ਮੋਰ ਲਾਈਟ ਦੀ, ਠੀਕ ਹੈ, ਇਹ ਸਪੈਸ਼ਲ ਆਫਰ ਆ, ਬਾਏ 1 ਗੈਟ 1।
ਆ ਬਾਏ 1 ਗੈਟ। ਹਾਂਜੀ। ਹਾਂਜੀ।
ਠੀਕ ਹੈ। ਹਾਂਜੀ ਦੋਸਤੋ, ਆਪਾਂ ਤੁਹਾਨੂੰ ਇੱਧਰ ਦਿਖਾਤਾ ਸਾਰੇ, ਆਪਾਂ ਨਿਗਾਹ ਮਰਾਤੀ, ਕੱਲੀ ਕੱਲੀ ਜਾਣਕਾਰੀ ਤੁਹਾਨੂੰ ਆਪਾਂ ਦਿੱਤੀ ਹੈ ਕੀ ਕੁਛ ਇੱਥੇ ਹੈਗਾ। ਤੇ ਬਾਕੀ ਇੱਥੇ ਪਹੁੰਚਣਾ ਤੁਸੀਂ ਹੈ ਤੇ ਪਹੁੰਚ ਕੇ ਸਾਨੂੰ ਦੱਸਣਾ, ਕਮੈਂਟਾਂ ਦੇ ਵਿੱਚ ਦੱਸੋ ਜਿਹੜਾ ਵੀਰ ਆਏ ਵੀ ਇੱਥੇ, ਤੇ ਮਲੋਟ ਸ਼ਹਿਰ ਵਾਲੇ ਆਏ ਹੋਣਗੇ ਇੱਥੇ ਵੀਰ, ਜਿਹੜੇ ਨਹੀਂ ਪਹੁੰਚੇ ਉਹ ਹਜੇ ਤੱਕ ਨਹੀਂ ਪਤਾ ਲੱਗਿਆ, ਇੱਥੇ ਪਹੁੰਚਣਾ ਜ਼ਰੂਰ। ਔਰ ਕਿੱਦਾਂ ਦਾ ਲੱਗਿਆ ਵੀਰਾਂ ਦਾ, ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਤੇ ਠੀਕ ਹੈ ਜੀ, ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।